ਲਓ ਜੀ ਦੋਸਤੋ, ਨਾ ਹੱਥ ਧੋਇਆ ਨਾ ਮੂੰਹ ਧੋਏ, ਪਰ ਆਪਾਂ ਖਾਵਾਂਗੇ। ਲਓ ਜੀ, ਓਏ ਹੋਏ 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 ਹੋਏ, ਚੱਕੋ ਦੋਸਤੋ, ਸਵਾਦ ਏ ਸਵਾਦ ਆ। ਆਹਾ, ਬੜੀ ਟੇਸਟੀ ਆ ਦੋਸਤੋ। ਇਹ ਠੰਡ ਦਾ ਟਾਈਮ ਆ, ਲੱਸੀ ਹੁੰਦੀ ਹੋਰ ਵੀ ਸਵਾਦ ਹੋ ਜਾਂਦਾ।
ਬਾਬਾ ਜੀ।
ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਰੋਟੀ ਖਾ ਕੇ, ਠੀਕ ਆ ਦੋਸਤੋ? ਰੋਟੀ ਖਾ ਕੇ ਮਿਲਦੇ ਆ।
क्या पीओगे?
ਆਏ ਹਾਏ ਹਾਏ।
ਸਟੂਲ ਆ ਗਿਆ, ਸਟੂਲ।
ਓਹੋ, ਸਵਾਦ ਆ ਗਿਆ ਓਏ। ਹੈਲੋ ਦੋਸਤੋ, ਗੁੱਡ ਮਾਰਨਿੰਗ। ਰਾਣਾ ਪੰਜਾਬੀ ਵਲੌਗ, ranafamily challenge ਤੁਹਾਡਾ ਸਵਾਗਤ ਹੈ। ਲਓ ਜੀ ਮਿੱਤਰੋ, ਅਸੀਂ ਹੁਣ ਪੋਚਾ ਲਾ ਰਹੇ ਹਾਂ। ਦੇਖੋ ਜੀ, ਰਵੀਤਾ ਰਾਣੀ ਪੋਚਾ ਲਾ ਰਹੀ ਆ। ਫਿਰ ਬਣਾਵਾਂਗੇ ਅਸੀਂ ਸਾਗ। ਦੇਖੋ ਦੋਸਤੋ, ਸਾਗ ਲੈ ਕੇ ਆਏ ਹਾਂ ਪੂਰਾ ਲਿਫਾਫਾ ਭਰ ਕੇ। ਤੇ ਇੱਧਰ ਸਾਰੇ ਟੀਵੀ ਦੇਖ ਰਹੇ ਨੇ। ਉਹ ਮਯੰਕ ਰਾਣਾ ਤਿਆਰ ਆ ਤੇ ਹੁਣ ਅਸੀਂ ਟੀਵੀ ਦੇਖ ਕੇ ਜਾਵਾਂਗੇ। ਹੁਣ ਅਸੀਂ, ਮਯੰਕ ਰਾਣਾ ਤਿਆਰ ਹੋ ਰਿਹਾ ਦੁਕਾਨ ਵਾਸਤੇ। ਆਏ ਹਾਏ, ਮਯੰਕ ਰਾਣਾ ਤਿਆਰ ਹੋ ਰਿਹਾ, ਦੁਕਾਨ ਤੇ ਜਾਵਾਂਗੇ ਦੋਸਤੋ। ਲਓ ਜੀ, ਸਾਰੇ ਤਿਆਰ ਬਰ, ਨਹਾ ਨੂਹ ਕੇ ਸਾਰੇ ਤਿਆਰ ਬਰ ਤਿਆਰ ਹੋ ਗਏ ਨੇ ਤੇ ਉੱਪਰ ਧੁੱਪ ਸੇਕ ਰਹੇ ਨੇ, ਅੱਧੇ ਬੰਦੇ ਧੁੱਪ ਸੇਕ ਰਹੇ ਨੇ ਉੱਪਰ। ਤੇ ਚਲੋ ਦੋਸਤੋ, ਲੈ ਕੇ ਠਾਕੁਰ ਜੀ ਦਾ ਨਾਮ, ਜੈ ਸ਼੍ਰੀ ਰਾਧੇ ਰਾਧੇ, ਕਰਦੇ ਹਾਂ ਆਪਾਂ ਵਲੋਗ ਸਟਾਰਟ। ਤੇ ਚਲੋ ਜੀ, ਹੁਣ ਅਸੀਂ ਚੱਲਦੇ ਹਾਂ, ਚਾਬੀ ਚੱਕ ਲਈਏ, ਚੱਲਾਂਗੇ ਹੁਣ ਅਸੀਂ ਮਯੰਕ ਰਾਣਾ ਤੇ ਪ੍ਰੀਤ ਰਾਣਾ ਤੇ ਦੇਸ਼ਪਾਲ ਰਾਣਾ ਸਕੂਟਰੀ ਤੇ ਜਾਵਾਂਗੇ ਆਪਾਂ, ਕੀ ਕਹਿੰਦੇ ਹੁੰਦੇ ਨੇ, ਸ਼ੌਪ ਪੇ, ਦੁਕਾਨ ਪੇ ਜਾਏਂਗੇ ਦੋਸਤੋ, ਸ਼ੌਪ ਪੇ ਜਾਏਂਗੇ, ਸ਼ੌਪ, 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 ਸਾਬਣ ਸ਼ੌਪ ਨਹੀਂ, ਆਪਣੀ ਦੁਕਾਨ ਤੇ ਜਾਵਾਂਗੇ ਦੋਸਤੋ। ਚਲੋ ਜੀ, ਸਾਡੇ ਨਾਲ ਬਣੇ ਰਹੋ। ਸਮਾਰ ਕੇ ਪੋਚਾ ਲਾ ਦੇ, ਸਮਾਰ ਕੇ, ਸਮਾਰ ਕੇ ਲਾ ਪੋਚਾ, ਸਮਾਰ ਕੇ, ਪੈਸੇ ਦੇਣੇ ਨੇ, ਠੀਕ ਆ। ਲਓ ਜੀ ਦੋਸਤੋ, ਪਹਿਲਾਂ ਰੋਟੀ ਖਾਣ ਦੇ ਪਹਿਲਾਂ ਕੁਛ ਮਹੀਨੇ ਰੋਟੀ ਦਾ, ਫਿਰ ਉਹਦੇ ਵਾਸਤੇ ਪੈਸੇ ਦੇਵਾਂਗੇ, ਠੀਕ ਆ ਦੋਸਤੋ। ਚਲੋ ਜੀ, ਦੇਖੋ ਜੀ, ਦੁੱਧ ਪਾਣੀ ਗਰਮ ਹੋ ਰਿਹਾ ਆਪਣਾ, ਇੱਧਰ ਵੀ ਦੁੱਧ ਹੋ ਰਿਹਾ। ਇਹ ਗਊ ਮਾਤਾ ਦਾ ਦੁੱਧ, ਇਹ ਭੈਂਸ ਮਾਤਾ ਦਾ ਦੁੱਧ, ਠੀਕ ਹੈ ਦੋਸਤੋ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ, ਠੀਕ ਹੈ ਮਿੱਤਰੋ। ਹੈਲੋ ਦੋਸਤੋ, ਲਓ ਜੀ, ਆਪਾਂ ਹੁਣ ਆਏ ਆ ਰੋਟੀ ਲੈਣ ਦੁਪਹਿਰ ਦੀ। ਦੇਖੋ ਦੋਸਤੋ, ਪਹਿਲਾਂ ਸ਼ੌਪ ਤੇ ਆਪਾਂ ਗਾਹਕ ਅਟੈਂਡ ਕਰ ਰਹੇ ਤੇ ਲਓ ਜੀ, ਦੇਖੋ ਜੀ, ਦੁਪਹਿਰ ਦੇ ਪਰੌਂਠੇ ਬਣ ਰਹੇ ਨੇ, ਜੋ ਰਾਤ ਦੀ ਬਚੀ ਹੋਈ, ਕੀ ਕਹਿੰਦੇ ਨੇ ਉਹ ਬਰਗਰ ਵਾਲੀ, ਕੀ ਕਹਿੰਦੇ ਨੇ, ਟਿੱਕੀ ਵਾਲੀ ਉਹ ਰੈਸਪੀ, ਕੀ ਕਹਿੰਦੇ ਹੁੰਦੇ ਨੇ ਇਹ ਸਮਾਨ, ਲੋਗੇਜ ਹੈ, ਕੀ ਕਹਿੰਦੇ ਹੁੰਦੇ ਨੇ ਇਹ? ਲਓ ਜੀ, ਮਟੀਰੀਅਲ, ਮਟੀਰੀਅਲ ਦੋਸਤੋ। ਆ ਦੇਖੋ ਜੀ, ਕਿੰਨਾ ਸਮਾਨ ਪਿਆ, ਦੇਖ ਲਓ, ਜਿਵੇਂ ਢਾਬਾ ਨਹੀਂ ਹੁੰਦਾ ਢਾਬਾ, ਢਾਬੇ ਵਾਲੀ ਫੀਲਿੰਗ ਆਉਂਦੀ ਆ। ਦੇਖੋ ਦੋਸਤੋ, ਇੱਧਰ ਦੇਖੋ, ਆਹ ਡੰਗਰਾਂ ਵਾਸਤੇ ਲੈ ਕੇ ਆਏ ਤੇ ਸਾਗ ਅਸੀਂ, ਦੇਖੋ ਦੋਸਤੋ। ਤੇ ਦੇਖੋ ਕਿੰਨਾ ਸਮਾਨ ਆ, ਐ ਪੂਰਾ ਓਕੇ ਦੀ ਰਿਪੋਰਟ ਹੋ ਜਾਂਦਾ। ਦੇਖੋ ਸਾਡੇ ਬਾਈ ਘਰੇ ਆ ਕੇ ਨਾ ਐ ਲੱਗਦਾ ਜਿਵੇਂ ਅਸੀਂ ਕਿਸੇ ਢਾਬੇ ਤੇ ਆ ਗਏ। ਉਹ ਦੇਖੋ ਮਯੰਕ ਰਾਣੇ ਨੂੰ, ਦੇਖੋ ਮਯੰਕ ਰਾਣੇ, ਆਹ ਦੇਖੋ ਕੰਮ ਕਰ ਰਹੇ ਨੇ ਸਾਰੇ ਆਪਣਾ, ਸਾਰੇ ਕੰਮ ਤੇ ਲੱਗੇ ਹੋਏ ਨੇ। ਠੀਕ ਆ ਦੋਸਤੋ, ਤੇ ਰੋਟੀ ਪਾਣੀ ਬਣ ਰਿਹਾ। ਦੇਖੋ ਟਾਈਮ ਹੋ ਗਿਆ, 1:30 ਵੱਜ ਗਏ ਨੇ। ਠੀਕ ਆ ਦੋਸਤੋ, ਚਲੋ ਜੀ, ਤੁਹਾਡੇ ਵਾਸਤੇ ਬਣਾਈਆਂ ਨੇ ਆਪਾਂ ਨੇ ਪਿੰਨੀਆਂ ਨਾ, ਕੀ ਕਹਿੰਦੇ, ਕੀ ਨੇ ਇਹ? ਚੂਰੀ ਕੇ ਲੱਡੂ, ਚੂਰਮਾ, ਚੂਰਮਾ ਕੇ ਚੂਰਮੇ, ਚੂਰਮੇ।
ਠੀਕ ਹੈ ਦੋਸਤੋ, ਤੇ ਲਓ ਜੀ, ਮਿਲਦੇ ਆ ਫਿਰ, ਠੀਕ ਹੈ, ਸਾਡੇ ਨਾਲ ਬਣੇ ਰਹੋ। ਓਕੇ ਜੀ। ਆ ਗਏ ਅਸੀਂ ਸ਼ੌਪ ਤੋਂ, ਜੋ ਕਿ ਤੁਹਾਨੂੰ ਪਤਾ ਆਪਾਂ ਨੇ ਸਾਗ ਲੈ ਕੇ ਆਏ ਤੇ ਸਾਗ ਬਣਾਤਾ। ਦੇਖੋ ਜੀ, ਭਰ ਕੇ ਫੁੱਲ ਪਤੀਲਾ ਭਰ ਕੇ ਸਾਗ ਦਾ ਬਣਿਆ ਹੋਇਆ। ਆ ਜਾਓ ਦੋਸਤੋ, ਲੰਗਰ ਲੱਗੂਗਾ ਲੰਗਰ। ਲਓ ਜੀ ਮਿੱਤਰੋ, ਸਾਗ ਦਾ ਪਤੀਲਾ ਭਰਿਆ ਪਿਆ ਏ ਤੇ ਆਪਾਂ ਨਾਲ ਲੈ ਕੇ ਆਏ ਆ ਸੇਬ, ਨਾਲੇ ਅਨਾਰ, ਨਾਲੇ ਸ਼ੱਕਰਕੰਦੀ, ਨਾਲੇ ਮੂਲੀਆਂ ਦੋਸਤੋ। ਲਓ ਜੀ ਮਿੱਤਰੋ, ਸ਼ੱਕਰਕੰਦੀ ਉੱਪਰ ਦੇਖ ਆਏ ਨੇ ਜੋ ਕਿ। ਲਓ ਜੀ, ਇੱਧਰ ਇਹ ਕੀ ਕਰ ਰਹੇ ਨੇ? ਲਓ ਜੀ, ਇਹਦਾ ਟੀਵੀ ਦੇਖ ਰਹੇ ਨੇ ਇਹ ਟੀਵੀ, ਇਹ ਹਰ ਵਕਤ ਟੀਵੀ ਦੇਖਦੇ ਰਹਿੰਦੇ ਨੇ ਦੋਸਤੋ। ਲਓ ਜੀ, ਆਪਾਂ ਉੱਪਰ ਦੇਖਦੇ ਹਾਂ ਕੀ ਹੋ ਰਿਹਾ ਏ। ਸਭ ਤੋਂ ਬਾਹਰ ਆ, ਆਵਾਜ਼ ਆ ਰਹੀ ਹੈ ਤਾੜੀਆਂ ਦੀਆਂ, ਗਿੱਧਾ ਵੱਜ ਰਿਹਾ ਲੱਗਦਾ, ਗਿੱਧਾ ਵੱਜ ਰਿਹਾ ਗਿੱਧਾ। ਲਓ ਜੀ ਦੋਸਤੋ, ਗਿੱਧਾ ਪਾ ਰਹੇ ਨੇ, ਮੈਂ ਤੁਹਾਨੂੰ ਦਿਖਾਣਾ, ਗਿੱਧਾ ਪੈ ਰਿਹਾ, ਰਾਤ ਦਾ ਗਿੱਧਾ ਪੈ ਰਿਹਾ। ਲਓ ਜੀ, ਲਾਈਟ ਘੱਟ ਆ ਵੈਸੇ, ਗਿੱਧਾ ਪੈ ਰਿਹਾ ਏ। ਲਓ ਜੀ, ਦੇਖੋ ਜੀ, ਸਰੋਂ ਦਾ ਸਾਗ। ਦੇਖੋ ਦੋਸਤੋ, ਗਿੱਧਾ ਪੈ ਰਿਹਾ ਗਿੱਧਾ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲੇ ਹੈਗਾ ਇਹ ਸਲਾਦ ਤੇ ਅਚਾਰ। ਦੇਖੋ ਦੋਸਤੋ, ਹਨੇਰਾ ਏ, ਪਰ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ। ਠੀਕ ਆ ਦੋਸਤੋ, ਲਾਈਟ ਬਾਲ ਲੈਂਦੇ ਆਪਾਂ, ਵੱਡੀ ਲਾਈਟ ਤਾਂ ਬਾਲ ਲੈਂਦੇ, ਉਹ ਵਾਲੀ ਬਲਦੀ ਨਹੀਂ, ਉਹ ਬਲਦੀ ਨਹੀਂ ਹੈਗੀ ਲਾਈਟ ਉਹ। ਲੈ ਸ਼ੱਕਰਕੰਦੀ ਲਾ ਲਿਓ ਵਿੱਚ। ਇਹ ਲਾਈਟ ਬਲਦੀ ਨਹੀਂ ਹੈਗੀ, ਇਹ ਤਾਂ ਹੋ ਹੀ ਨਹੀਂ ਸਕਦਾ। ਲਓ ਜੀ ਦੋਸਤੋ, ਇਹਦਾ ਲਾਈਟ ਬਲਦੀ ਨਹੀਂ ਹੈਗੀ, ਬਲਦੀ ਆ। ਹੈਂ? ਲਓ ਜੀ, ਬਲ ਗਈ ਲੈ। ਹਨੇਰੇ 'ਚ ਬੈਠੇ, ਲਓ ਦੋਸਤੋ, ਹਨੇਰੇ 'ਚ ਬੈਠੇ ਤੇ ਦੇਖ ਲਓ ਸੰਗਤਾਂ। ਓਏ ਹੋਏ, ਗਰਮ ਗਰਮ ਰੋਟੀ ਖਾਏਂਗੇ ਦੋਸਤੋ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਹਨੇਰੇ 'ਚ, ਬਕਾਰੇ ਦੇ ਹਨੇਰੇ 'ਚ ਬੈਠੇ। ਲਓ ਜੀ, ਜਿਹਨੇ ਜਿੰਮ ਜੁੰਮ ਕਰਨਾ, ਸਾਡੇ ਲਵੇ ਸਾਰਾ ਸਮਾਨ ਆ ਜਿੰਮ ਦਾ। ਦੇਖੋ ਦੋਸਤੋ, ਜਿਹਨੂੰ ਬੈੱਡ ਦੀ ਲੋੜ ਆ, ਸਾਡੇ ਲਵੇ ਬੈੱਡ ਵੀ ਆ। ਦੇਖੋ, ਇਹ ਬੈੱਡ ਆ, ਇਹ ਬੈੱਡ ਦੀਆਂ ਲੱਕੜਾਂ ਨੇ ਨਾ ਤੋੜ ਕੇ ਚੁੱਲ੍ਹੇ 'ਚ ਲਾ ਲਈਆਂ। ਦੇਖੋ ਦੋਸਤੋ, ਠੀਕ ਆ। ਓਏ ਹੋਏ ਹੋਏ, ਦੇਖੋ ਜੀ, ਕਰ ਰਹੇ ਨਾ ਜਿੰਮ, ਜਿੰਮ ਆ ਸਾਡੇ ਸਾਰਾ ਕੁਛ ਆ। ਤੇ ਲਓ ਜੀ ਮਿੱਤਰੋ, ਤੇ ਜਿੰਮ ਲਮਕਣੇ ਵਾਲਾ ਵੀ ਆਪਣੇ ਲਵੇ ਸਾਰਾ ਕੁਛ। ਤੇ ਆਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਇਹ, ਤੁਹਾਨੂੰ ਪਤਾ ਹੀ ਆ। ਤੇ ਆਹ ਸਾਡਾ ਸੀਸਾ ਲੱਗਿਆ ਹੋਇਆ, ਦੇਖੋ ਦੋਸਤੋ ਸੀਸਾ। ਤੇ ਉਹ ਹਵਾ ਚੱਲ ਰਹੀ ਠੰਡੀ ਠੰਡੀ, ਬਹੁਤ ਸੋਹਣਾ ਮੌਸਮ ਹੋਇਆ ਹੋਇਆ। ਮੌਸਮ ਤਾਂ ਠੰਡਾ ਹੋਇਆ ਹੋਇਆ, ਸੋਹਣਾ ਤਾਂ ਕਾਹਦਾ ਏ, ਠੰਡਾ ਮੌਸਮ ਹੋਇਆ ਹੋਇਆ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਏ। ਲਓ ਜੀ, ਆਹ ਦੇਖੋ ਦੋਸਤੋ।
ਖਾਓ।
ਹੈਂ?
खाओ, पटड़ी पे बैठो।
ਲਓ ਜੀ, ਪਟੜੀ ਤੇ ਬੈਠੋ, ਗਰਮ ਗਰਮ ਕਹਿੰਦੇ ਰੋਟੀਆਂ ਖਾਓ। ਵੀਡੀਓ ਬਣਾਣੀ ਨਹੀਂ ਹੈਗੀ?
कल बना लियो।
ਅੱਛਾ ਜੀ, ਲਓ ਜੀ, ਕਹਿੰਦੇ ਕੱਲ੍ਹ ਨੂੰ ਬਣਾ ਲੈ।
तो जिंदगी में चल रोटी मिल रही है।
ਉਹ ਪਹਿਲੀ ਵਾਰ ਜ਼ਿੰਦਗੀ 'ਚ ਰੋਟੀ ਮਿਲੇ ਚੁੱਲ੍ਹੇ ਦੀ। ਜ਼ਿੰਦਗੀ 'ਚ ਅਸੀਂ ਤਾਂ ਬਥੇਰੀ ਖਾਧੀ ਆ, ਸਾਡੇ ਤਾਂ ਬਥੇਰੀਆਂ ਬਣੀਆਂ ਨੇ ਚੁੱਲ੍ਹੇ ਤੇ ਰੋਟੀਆਂ।
मतलब यहाँ।
ਅੱਛਾ ਹਾਂ, ਉਰੇ ਅਸੀਂ ਆਪਣੇ ਘਰੇ ਪਹਿਲੀ ਵਾਰ ਚੁੱਲ੍ਹੇ ਦੀਆਂ ਰੋਟੀਆਂ ਬਣਾ ਰਹੇ ਹਾਂ ਅਸੀਂ। ਨਹੀਂ ਤਾਂ ਅਸੀਂ ਆਪਣੇ ਪਿੰਡ ਹੁੰਦੇ ਤੇ ਜਦ, ਪਿੰਡ 'ਚ ਤਾਂ ਨਜ਼ਾਰੇ ਤੁਹਾਨੂੰ ਪਤਾ ਹੀ ਆ, ਫੁੱਲ ਹੁੰਦੇ ਨੇ ਪਿੰਡ ਦੇ ਨਜ਼ਾਰੇ ਬਹੁਤ ਦੋਸਤੋ। ਪਿੰਡ ਦੇ ਨਜ਼ਾਰੇ ਤਾਂ ਬਸ ਉਹ ਜਿਹੜੇ ਪਿੰਡ 'ਚ ਰਹਿੰਦੇ ਨੇ ਉਹਨਾਂ ਨੂੰ ਹੀ ਪਤਾ ਏ। ਅਸੀਂ ਪਹਿਲੀ ਵਾਰ ਬਣਾ ਰਹੇ ਹਾਂ ਦੋਸਤੋ। ਦੇਖੋ ਜੀ, ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਪਰ ਸਾਗ ਅਸੀਂ ਨੇ ਬਣਾਇਆ ਏ ਗੈਸ ਤੇ, ਤੇ ਆਹ ਮੱਕੀ ਦੀ ਰੋਟੀ ਬਣ ਰਹੀ ਹੈ ਸਾਡੇ ਚੁੱਲ੍ਹੇ ਤੇ। ਤੇ ਸਾਨੂੰ ਤਾਂ ਕਿਸੇ ਨੂੰ ਆਂਦੀ ਨਹੀਂ ਹੈਗੀ ਚੁੱਲ੍ਹੇ ਤੇ ਬਣਾਉਣੀ, ਤੇ ਨਾ ਰਵੀਤਾ ਰਾਣੀ ਨੂੰ ਆਂਦੀ ਆ, ਤੇ ਰਵੀਤਾ ਰਾਣੀ ਦੀ ਵੱਡੀ ਭੈਣ ਨੂੰ ਆਂਦੀ ਆ। ਦੇਖੋ ਦੋਸਤੋ, ਇਹ ਰਵੀਤਾ, ਉਹ ਬਬੀਤਾ। ਲਓ ਜੀ ਦੋਸਤੋ, ਰਵੀਤਾ ਬਬੀਤਾ ਇਹ ਬਣਾ ਰਹੇ ਨੇ ਚੁੱਲ੍ਹੇ ਦੀ ਰੋਟੀਆਂ ਤੇ ਆਪਾਂ ਖਾਵਾਂਗੇ ਦੋਸਤੋ। ਬਹੁਤ ਸਵਾਦ ਹੁੰਦੀਆਂ ਨੇ, ਪਿੰਡ 'ਚ ਖਾਂਦੇ ਹੁੰਦੇ ਤੇ ਬੜਾ ਸਵਾਦ ਆਉਂਦਾ ਸੀ। ਚਲੋ ਮਿਲਦੇ ਆਂ ਫਿਰ ਆਪਾਂ, ਰੋਟੀ ਖਾ ਲਈਏ। ਆਪਣੀ ਰੋਟੀ ਪਾਓ ਫਿਰ ਪਲੇਟ 'ਚ। ਚਲੋ ਜੀ, ਮੈਂ ਬੈਠ ਜਾਣਾ। ਉਹ ਪਟੜੀ ਲੱਗੀ ਹੋਈ ਆ ਆਪਣੀ, ਦੇਖੋ ਦੋਸਤੋ। ਤੇ ਠੀਕ ਆ, ਆਹ ਦੇਖੋ ਦੋਸਤੋ, ਓਏ ਹੋਏ ਹੋਏ ਹੋਏ। ਲਓ ਹੈਂ, ਪਟੜੀ ਤੇ ਮੈਂ ਬੈਠੂੰਗਾ ਹੁਣ, ਪਾਸੇ ਹਟ ਜਾ ਤੂੰ। ਉਰੇ ਬੈਠ ਕੇ ਖਾਊਂਗਾ ਮੈਂ ਰੋਟੀ। ਲਓ ਜੀ, ਆਪਾਂ ਨਾ ਥੋੜ੍ਹੀ ਜਾਕਟ ਜਿਹੀ ਖੋਲ੍ਹ ਦਈਏ, ਕਿਉਂਕਿ ਇਹ ਫਿਰ ਉਹ ਆ ਨਾ, ਬੈਠਣ ਨਹੀਂ ਦੇਣਾ। ਪਤੰਗਾ ਗਿਰ ਗਿਆ, ਨਾਲ ਦੀ ਨਾਲ ਹੋ ਜੂਗੀ, ਐਂ ਸੁੰਗੜ ਜੂਗੀ। ਓਏ ਹੋਏ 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 ਹੋਏ। ਸ਼ੱਕਰਕੰਦੀਆਂ ਵੀ ਰੱਖ ਲਓ ਇਹਦੇ ਵਿੱਚ, ਸ਼ੱਕਰਕੰਦੀਆਂ ਉਰੇ।
बनावे ना, रोटी ना बनावे।
ਹਾਂ, ਬਾਅਦ ਚ ਕਹਿ ਰਿਹਾ, ਜਿਹੜੀ ਅੱਗ ਉਹ ਗਰਮ ਗਰਮ ਆ, ਉਹਦੇ ਚ ਸ਼ੱਕਰਕੰਦੀ ਆ। ਲਓ ਜੀ, ਸਾਡੇ ਦੇਖੋ ਜੀ, ਦਰਖਤ ਵੀ ਲੱਗੇ ਹੋਏ ਨੇ, ਸਾਰਾ ਕੁਝ ਸਾਡੇ ਲੱਗਿਆ ਹੋਇਆ। ਦੇਖੋ, ਅਮਰੂਦ, ਕੀਨੂ, ਸੰਤਰੇ ਆ ਰਹੇ ਨੇ, ਗੱਡੀ 'ਚ ਆ ਰਹੇ ਨੇ ਦੋਨੇ ਜਣੇ ਉਹ। ਤੇ ਸ਼ੈੱਡ ਵੀ ਪਾਇਆ ਹੋਇਆ ਦੇਖੋ। ਤੇ ਚਲੋ ਮਿਲਦੇ ਆਂ ਆਪਾਂ, ਸਾਡੇ ਨਾਲ ਬਣੇ ਰਹੋ ਦੋਸਤੋ। ਤੇ ਮੇਰੀ ਪਲੇਟ ਜਿਹੜੀ ਸਜ ਗਈ ਹੈ, ਦੇਖੋ ਜੀ, ਰਵੀਤਾ ਰਾਣੀ ਨੇ ਸਜਾਤੀ ਹੈ। ਇਹ ਹੈਗਾ, ਇਹ ਅਚਾਰ ਹੈਗਾ ਇਹ ਅਦਰਕ ਦਾ, ਇਹ ਹੈਗੇ ਨੇ ਖੀਰੇ ਔਰ ਟਮਾਟਰ, ਮੂਲੀ ਚੀਰੀ ਜਾ ਰਹੀ ਆ ਤੇ ਮੂਲੀ ਸੋਨੀ ਚੀਰ ਰਹੀ ਆ, ਲੈ ਕੇ ਆ ਰਹੀ ਆ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਮੈਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਖਵਾ ਕੇ ਹਟੂੰਗਾ ਅੱਜ।
लो, मक्का की रोटी तो।
ਓਏ ਹੋਏ, ਮੱਕੀ ਦੀ ਰੋਟੀ ਦੇਖੋ ਜੀ, ਰਵੀਤਾ ਰਾਣੀ ਚੋਪੜ ਰਹੀ ਆ। ਓਏ ਹੋਏ ਹੋਏ, ਇੱਧਰ ਨੂੰ ਰੱਖ, ਇੱਧਰ ਨੂੰ। ਆਹ, ਲਓ ਜੀ ਦੋਸਤੋ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਓ ਬੱਲੇ ਬੱਲੇ। ਚਲੋ ਮਿਲਦੇ ਆਂ ਫਿਰ ਆਪਣੇ ਨਾਲ, ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ। ਲਓ ਜੀ ਦੋਸਤੋ, ਨਾ ਹੱਥ ਧੋਇਆ ਨਾ ਮੂੰਹ ਧੋਏ, ਪਰ ਆਪਾਂ ਖਾਵਾਂਗੇ। ਲਓ ਜੀ, ਓਏ ਹੋਏ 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 ਹੋਏ, ਚੱਕੋ ਦੋਸਤੋ, ਸਵਾਦ ਏ ਸਵਾਦ ਆ।
ਆਹਾ, ਬੜੀ ਟੇਸਟੀ ਆ ਦੋਸਤੋ। ਇਹ ਠੰਡ ਦਾ ਟਾਈਮ ਆ, ਲੱਸੀ ਹੁੰਦੀ ਹੋਰ ਵੀ ਸਵਾਦ ਹੋ ਜਾਂਦਾ।
ਬਾਬਾ ਜੀ।
ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਰੋਟੀ ਖਾ ਕੇ। ਠੀਕ ਆ ਦੋਸਤੋ, ਰੋਟੀ ਖਾ ਕੇ ਮਿਲਦੇ ਆ।
क्या व्यू है।
ਆਏ ਹਾਏ ਹਾਏ।
ਸਟੂਲ ਆ ਗਿਆ, ਸਟੂਲ।
ਓਹੋ, ਸਵਾਦ ਆ ਗਿਆ ਓਏ। ਮਿੱਤਰੋ, ਸਰੋਂ ਦਾ ਸਾਗ ਮੱਕੀ ਦੀ ਰੋਟੀ ਚੱਲ ਰਿਹਾ। ਦੇਖੋ ਜੀ, ਪੂਰਾ ਐਨ ਖਾਏ ਰਿਹਾ। ਦੇਖ ਲਓ, ਜਦੋਂ ਦਾ ਮੈਂ ਲੱਗਿਆ ਹੋਇਆ, ਦੇਖ ਲਓ ਘੰਟਾ ਹੋ ਗਿਆ ਦੋਸਤੋ। ਇੱਧਰ ਦੇਖੋ, ਸਾਰੇ ਨਾ ਪਲੇਟਾਂ ਲੈ ਕੇ ਬੈਠੇ ਨੇ ਸਾਰੀਆਂ ਸੰਗਤਾਂ। ਲਓ ਜੀ, ਦੇਖੋ ਜੀ, ਸਾਰੇ ਉਡੀਕ ਕਰ ਰਹੇ ਨੇ ਸਾਰੇ।
ਰਾਧੇ ਰਾਧੇ ਮਿੱਤਰੋ, ਮੈਂ ਵੀ ਲੰਗਰ ਪ੍ਰਸਾਦੇ ਦੀ ਉਡੀਕ ਚ ਆਂ। ਦੇਖੋ ਜੀ, ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ, ਪਿੰਡ ਦਾ ਨਜ਼ਾਰਾ ਵੱਖਰਾ ਹੈ। ਦੇਖੋ, ਅਸੀਂ ਪਿੰਡ 'ਚ ਰਹਿੰਦੇ ਆ, ਬਾਹਲੀ ਬਾਹਲੀ ਉਹ ਘੈਂਟ ਗੱਲਬਾਤ ਹੈ ਪਿੰਡ ਦੀ।
ਪਿੰਡ 'ਚ ਨਹੀਂ ਰਹਿੰਦੇ, ਸ਼ਹਿਰ 'ਚ ਰਹਿੰਦੇ ਆ। ਪਹਿਲਾਂ ਪਿੰਡ 'ਚ ਰਹਿੰਦੇ ਸੀ।
ਹਾਂ, ਪਿੰਡ ਵਾਲਾ ਸਵਾਦ ਲੈਂਦੇ ਆ ਪਰ।
ਹਾਂ, ਮੱਕੀ ਦੀ ਰੋਟੀ। ਲਓ ਜੀ ਦੋਸਤੋ, ਦੇਖੋ ਜੀ, ਸਾਰੇ ਲੱਗੇ ਹੋਏ ਨੇ ਰੋਟੀਆਂ ਬਣਾਉਣ। ਦੇਖੋ ਜੀ, ਮੱਕੀ ਦੀ ਰੋਟੀ ਨੂੰ ਤਾਂ ਟਾਈਮ ਬਹੁਤ ਲੱਗਦਾ। ਚੱਕੋ ਜੀ, ਦੇਖੋ ਜੀ, ਰੋਟੀ ਰਾੜਤੀ ਆਪਾਂ ਨੇ। ਦੇਖੋ, ਓਏ ਹੋਏ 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 ਹੋਏ,
शकल तो बेशकल।
ਰੋਟੀ ਰੜ ਗਈ, ਰੜ ਗਈ, ਰੜ ਗਈ। ਲਓ ਜੀ, ਦੇਖੋ, ਐ ਰੋਟੀਆਂ ਬਣਦੀਆਂ ਨੇ ਦੋਸਤੋ।
लो।
ਹੈਲਪ ਥੋੜਾ ਥੋੜਾ ਸਾਰੇ ਹੱਥ ਵਟਾ ਰਹੇ ਨੇ ਤੇ ਆਪਾਂ ਰੋਟੀਆਂ ਨੂੰ ਘੁਮਾ ਰਹੇ ਹਾਂ। ਦੇਖੋ ਦੋਸਤੋ, ਇਹਨੂੰ ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਮਲੇਰਕੋਟਲਾ ਆਜੋ ਫਿਰ ਪਟਿਆਲਾ ਸਾਈਡ। ਲਓ ਜੀ, ਆਪਾਂ ਫਿਰ
इतने टेस्टी थी, हमने तो खा ली।
ਆਏ ਹਾਏ, ਟੇਸਟੀ ਦੀ, ਆਏ ਹਾਏ, ਖਾ ਲਈ। ਦੇਖੋ, ਉਧਰ ਲੱਗੇ ਹੋਏ ਨੇ ਖਾਣ ਵਾਸਤੇ। ਦੇਖੋ ਜੀ ਦੋਸਤੋ,
ਮਿੱਤਰੋ, ਮੂਲੀ ਦੇ ਚੰਦੇ, ਚੰਦ ਮਾਮਾ ਦਿਖ ਨਹੀਂ ਰਿਹਾ, ਪਰ ਅਸੀਂ ਚੰਦੇ ਜ਼ਰੂਰ ਖਾ ਰਹੇ ਹਾਂ।
ਲਓ ਜੀ, ਮੂਲੀ ਦੇ ਉਹ ਨੇ ਤੇ ਬਣਾਈ ਹੋਈ ਆ।
ਵੀ ਜਾ ਕੇ ਦਿਖੇਗਾ ਨਾ।
ਤੇ ਬਾਹਰ ਗਲੀ।
ਆਏ ਹਾਏ ਹਾਏ ਹਾਏ, ਕੀ ਲਓ ਜੀ ਚਿਮਟਾ, ਲਓ ਜੀ ਚਿਮਟਾ।
चिमटा।
ਆਏ ਹਾਏ ਹਾਏ, ਬਣ ਰਹੇ ਨੇ ਮਿੱਤਰੋ ਮੱਕੀ ਦੀ ਰੋਟੀ ਸਰੋਂ ਦਾ ਸਾਗ। ਉਹ ਤੋੜਤੀ, ਉਹ ਤੋੜਤੀ, ਉਹ ਤੋੜਤੀ। ਉਹ ਲਓ ਜੀ, ਉਹ ਲਓ ਜੀ, ਉਹ ਕਰਤਾ ਕੰਮ ਉਹੀ, ਕਰਤਾ ਕੰਮ ਉਹੀ, ਉਹ ਕਰਤਾ ਕੰਮ ਉਹੀ, ਉਹ ਕਰਤਾ ਕੰਮ ਉਹੀ,
अब मरहम पट्टी कर रहे हैं।
ਦਾਦੀ, ਇਹ ਸਾਈਡ ਕਰਨਾ।
ਕਰਤਾ ਕੰਮ ਉਹੀ। ਮੈਨੂੰ ਦੱਸਦੀ ਆ ਇਹ ਹਜੇ, ਮੈਨੂੰ ਕਹਿੰਦੀ ਆ ਦੋਸਤੋ ਕਿ ਆਂਦਾ ਨਹੀਂ ਹੈਗਾ ਕੁਛ। ਮੈਨੂੰ ਇਹ ਤਾਂ ਵੱਧ ਆਉਂਦਾ ਕਰਨਾ ਕੁਛ, ਸਾਰਾ ਕੁਛ ਮੈਂ ਹੀ ਸਿਖਾਇਆ ਸੀ, ਮੇਰੀ ਉਹ ਬੇਇੱਜ਼ਤੀ ਹੋਈ ਜਾਂਦੀ ਹੈ। ਚਲੋ ਕੋਈ ਨੀ ਦੋਸਤੋ, ਮਿਲਦੇ ਆ ਫਿਰ ਆਪਾਂ।
मैं तो जब मानो जब तुम दूसरे बंदे को भी सिखा दो, किसी और को भी, इतने दिख रहे हैं ना तुम्हें यहाँ से।
ਸੋਹਣੀ ਸਿੱਖ ਜੀ, ਬੇਇੱਜ਼ਤੀ ਨਾ
मुझे ही कह रही हैं, मुझे पता है, मुझे ही बोल रही हैं ये।
ਸਿੱਖ ਜੀ, ਕਦੇ ਬੇਇੱਜ਼ਤੀ ਕਰਾ ਦੇ। ਠੀਕ ਆ, ਸਿੱਖ ਹੋ ਗਈ।
कराई के क्या करावेगी? कोई नहीं, सीख लेगी इसकी बहन को।
ਚੱਕ ਫਿਰ, ਰੜ ਗਈ ਰੋਟੀ ਫਟਾਫਟ।
ਨਾ ਸਿੱਖ ਜੂ, ਸਿੱਖਣ ਨੂੰ ਕੀ ਹੈ।
ਇੱਧਰ ਨੂੰ ਕਰ, ਕਿੱਥੇ ਲੁਕੋ ਕੇ ਰੱਖੀ ਜਾਂਦੇ ਨੇ।
अच्छा। अच्छा।
ਕਹਿੰਦੇ ਚਾਚਾ ਸਿੱਖਿਆ ਆਇਆ, ਇਹ ਵੀ ਸਿੱਖ ਜੂ।
ਮਿੱਟੀ ਤਾਂ ਨਹੀਂ ਲੱਗਦੀ ਕਿਉਂਕਿ ਇਹ ਤਾਂ ਦੂਜੀ ਆ ਹੁਣ।
लो पकड़ो।
ਗਰਮ ਬਹੁਤ ਆ ਓਏ।
कर दो बंद।
ਹਾਂ ਹਾਂ, ਕਰ।